ਪਹੁੰਚੇ ਹਾਂ ਕਿਸੇ ਕਸਟਮਰ ਦੇ ਘਰ। ਇਹ ਹੈਗਾ ਡਾਇਕਨ ਦਾ ਏਸੀ ਸਪਲਿਟ। ਇਹਦੇ 'ਚ ਫਾਲਟ ਇਹ ਆ ਵੀ ਔਨ ਨਹੀਂ ਹੋ ਰਿਹਾ ਤੇ ਆ ਬੱਤੀ ਗ੍ਰੀਨ ਲਾਈਟ ਆ ਨਾ, ਉਹ ਬਲਿੰਕ ਕਰ ਰਿਹਾ। ਨੇੜੇ ਕਰਕੇ ਦਿਖਾਈ। ਹਾਂ, ਆ ਗ੍ਰੀਨ ਲਾਈਟ ਬਲਿੰਕ ਕਰ ਰਿਹਾ। ਜ਼ੂਮ ਕਰਕੇ ਦਿਖਾ ਦੇ ਭਾਵੇਂ। ਗ੍ਰੀਨ ਲਾਈਟ ਬਲਿੰਕ ਕਰ ਰਿਹਾ। ਇਹਦਾ ਦੇਖਦੇ ਆਪਾਂ ਕੀ ਕਾਰਨ ਹੋ ਸਕਦਾ। ਇਹਦੇ ਕਾਰਨ ਜੇ ਆਪਾਂ ਦੇਖੀਏ ਤਾਂ ਇਹਦੀ ਜੋ ਸਵਿੰਗ ਮੋਟਰ ਹੈਗੀ ਆ, ਉਹ ਖਰਾਬ ਹੋਵੇ ਤਾਂ ਵੀ ਇਹ ਜਿਹੜੀ ਗ੍ਰੀਨ ਲਾਈਟ ਆ ਬਲਿੰਕ ਕਰਨ ਲੱਗ ਜਾਂਦੀ। ਗ੍ਰੀਨ ਲਾਈਟ ਆਪਣੇ ਆਪ 'ਚ ਕੋਈ ਫਾਲਟ ਨਹੀਂ, ਇਹ ਕਿਸੇ ਨਾ ਕਿਸੇ ਨੁਕਸ ਦੀ ਨਿਸ਼ਾਨੀ ਆ ਵੀ ਏਸੀ 'ਚ ਕੋਈ ਨੁਕਸ ਹੈਗਾ। ਉਹ ਆਪਾਂ ਦੇਖਦੇ ਇੱਧਰੋਂ ਸਵਿੰਗ ਮੋਟਰ ਦਾ ਜੈਕ ਲਾਹ ਕੇ। ਸਟਾਪ ਕਰ। ਸਵਿੰਗ ਮੋਟਰ ਦਾ ਆਪਾਂ ਜੈਕ ਲਾਹ ਕੇ ਦੇਖਿਆ, ਸਵਿੰਗ ਮੋਟਰ ਦਾ ਕੋਈ ਫਾਲਟ ਨਹੀਂ। ਜਿਹੜੀ LED ਆ ਫਿਰ ਵੀ ਬਲਿੰਕ ਕਰ ਰਹੀ ਹੈ। ਇਹਦੇ ਅੱਗੇ ਡਿਸਪਲੇ ਵਾਲੀ PCB ਲੱਗੀ ਹੁੰਦੀ ਆ, ਉਹ ਆਪਾਂ ਤੁਹਾਨੂੰ ਖੋਲ੍ਹ ਕੇ ਦਿਖਾਉਣੀ ਆ। ਆਹ ਹੈਗੀ ਆ ਡਿਸਪਲੇ ਵਾਲੀ PCB। ਇਹ ਇਕੱਲੀ ਡਿਸਪਲੇ ਨਹੀਂ, ਇਹਦੇ 'ਚ ਲਗਭਗ ਪੰਜ ਇਹਦੇ 'ਚ ਫੰਕਸ਼ਨ ਹੁੰਦੇ ਆ। ਇੱਕ ਤਾਂ ਖੱਬੇ ਪਾਸੇ ਤੁਸੀਂ ਦੇਖ ਰਹੇ ਹੋ, ਉਹ ਹੈਗੀ ਬੀਪ ਦੀ ਆਵਾਜ਼। 2 ਨੰਬਰ 'ਤੇ ਔਨ ਆਫ ਵਾਲੀ ਸਵਿੱਚ ਆ। 3 ਨੰਬਰ 'ਤੇ ਇੱਕ LED ਹੈਗਾ ਯੈਲੋ ਕਲਰ ਦਾ, ਜੇ ਆਪਾਂ ਕੋਈ ਟਾਈਮਰ ਲਾਇਆ ਉਹਦਾ, ਤੇ ਇੱਕ ਗ੍ਰੀਨ ਲਾਈਟ ਜੋ ਜਗ ਰਹੀ ਆ। ਤੇ ਪੰਜਵੇਂ ਨੰਬਰ 'ਤੇ ਜੋ ਤੁਹਾਨੂੰ ਦਿਸ ਰਿਹਾ, ਉਹ ਸੈਂਸਰ ਆ ਰਿਮੋਟ ਦਾ, ਰਿਮੋਟ ਦਾ ਸੈਂਸਰ ਆ। ਸਭ ਤੋਂ ਜ਼ਰੂਰੀ ਚੀਜ਼ ਜਿਹੜੀ ਆਪਾਂ ਨੂੰ ਨਹੀਂ ਦਿਸ ਰਹੀ ਇਸ ਪਾਸੇ ਆ, ਉਹ ਹੈਗੀ ਆ ਰੂਮ ਸੈਂਸਰ। ਆਹ ਜਿਹੜਾ ਤੁਹਾਨੂੰ ਬਿਲਕੁਲ ਨਿੱਕਾ ਜਿਹਾ ਦਿਸ ਰਿਹਾ ਉੱਪਰ ਟੌਪ 'ਤੇ। ਜਿਹੜੇ ਦੂਜੇ ਵਿੰਡੋ ਏਸੀ ਦੇ ਤੁਸੀਂ ਇੱਕ ਰੂਮ ਸੈਂਸਰ ਵੇਖਦੇ ਹੋ, ਲੰਮੀ ਜਿਹੀ ਤਾਰ ਲੱਗੀ ਹੁੰਦੀ। ਇਹਦੇ ਤੇ ਉੱਪਰ ਚਿੱਪ ਦੇ ਉੱਪਰ ਹੀ ਇਹਨਾਂ ਨੇ PCB ਦੇ ਉੱਪਰ ਹੀ ਰੂਮ ਸੈਂਸਰ ਲਾਤਾ ਹੈਗਾ। ਇਹਦਾ ਹੁਣ ਆਪਾਂ 100% ਦੀ ਪ੍ਰੋਬਲਮ ਜਿਹੜੀ ਹੈਗੀ ਆ, ਉਹ ਰੂਮ ਸੈਂਸਰ ਦੇ ਵਿੱਚ ਆ। ਰੂਮ ਸੈਂਸਰ ਆਪਾਂ ਇਕੱਲਾ ਵੀ, ਜੇ ਕੋਈ ਮਾਹਰ ਬੰਦਾ ਤਾਂ ਰੂਮ ਸੈਂਸਰ ਇਕੱਲਾ ਲਾ ਕੇ, ਦੂਜਾ ਸੈਂਸਰ ਲਾ ਕੇ ਵੀ ਚਲਾ ਸਕਦਾ। ਪਰ ਆਪਾਂ ਇਹਦੀ PCB ਜੋ ਡਿਸਪਲੇ ਵਾਲਾ ਆ, ਉਹ ਡਿਸਪਲੇ ਬਦਲ ਕੇ ਦੇਖਦੇ ਹਾਂ। ਰੂਮ ਸੈਂਸਰ ਬਦਲਣ ਦੀ ਜਗ੍ਹਾ ਆਪਣੇ ਕੋਲੇ ਆਹ ਇੱਕ ਸਪੇਅਰ PCB ਹੈਗੀ ਆ ਡਾਇਕਨ ਦੀ, ਆਪਾਂ ਉਹ PCB ਲਾ ਕੇ ਦੁਬਾਰਾ ਦੇਖਦੇ ਹਾਂ ਇੱਕ ਇਹਨੂੰ ਬਦਲ ਕੇ ਵੀ ਕੀ ਫਾਲਟ ਸਹੀ ਹੁੰਦਾ ਜਾਂ ਨਹੀਂ ਹੁੰਦਾ। ਇਹ ਫਾਲਟ ਇਹਦਾ ਰੂਮ ਸੈਂਸਰ ਕੰਮ ਨਹੀਂ ਕਰ ਰਿਹਾ ਤੇ PCB ਨੂੰ ਸਿਗਨਲ ਨਹੀਂ ਜਾ ਰਹੇ ਔਨ ਹੋਣ ਦੇ, ਇਸ ਕਰਕੇ ਇਹ ਫਾਲਟ ਕਰ ਰਿਹਾ।
ਨੇੜੇ ਕਰਕੇ ਦਿਖਾਓ। ਆਹ ਆਪਾਂ PCB ਬਦਲਤੀ ਹੈ ਦੂਜੀ। ਇਹਦੇ 'ਚ ਫਾਲਟ ਇਹਦੇ ਰੂਮ ਸੈਂਸਰ ਦਾ ਹੀ ਸੀ, ਜੋ ਕਿ ਸਹੀ ਹੋ ਗਿਆ। ਏਸੀ ਦੀ ਸਵਿੰਗ ਵੀ ਦੁਬਾਰਾ ਚੱਲਣ ਲੱਗ ਗਈ ਹੈ ਤੇ ਏਸੀ ਔਨ ਵੀ ਹੋ ਗਿਆ, ਹਵਾ ਦੇਣ ਲੱਗ ਗਿਆ। ਕਿਉਂ ਇਹਦਾ ਜਿਹੜਾ ਰੂਮ ਸੈਂਸਰ ਆ, ਉਹ ਏਸੀ ਦਾ ਕੰਪਨੀ ਨੇ ਬਿਲਕੁਲ PCB ਦੇ ਉੱਤੇ ਲਾਤਾ ਹੈਗਾ। ਰੂਮ ਸੈਂਸਰ ਬਦਲਣ ਪਿੱਛੇ ਆਪਾਂ ਨੂੰ ਸਾਰੀ ਇਹ PCB ਬਦਲ ਕੇ ਇਹਦਾ ਜੋ ਐਰਰ ਆ ਰਿਹਾ ਸੀ, ਉਹ ਠੀਕ ਕੀਤਾ।
ਚੋਰ ਦੀ ਜਿਹੜੇ ਚੋਰ ਬਜ਼ਾਰੀ ਸਾਰੇ ਜਿਹੜੇ ਭਾਲਦੇ ਆ ਵੀ ਸਾਡੇ ਹੱਥ 'ਚ ਆਵੇ।